ਟਾਇਰ ਦੀ ਗੁੱਡੀ ਹੈ ਜਿਹੜੀ ਬਿਲਕੁਲ ਘਸ ਗਈ ਸੀਗੀ। ਤੁਸੀਂ ਦਰਸ਼ਨ ਕਰ ਰਹੇ ਹੋ ਦੋ ਸੌ ਸੱਤਰ ਸੱਤਰ ਸਾਲ ਆਚਾਰੀਆ ਜਗਦੀਸ਼ ਚੰਦਰ ਬੋਸ ਨਾਂ ਦਾ ਜਿਹੜਾ garden ਹੈ, ਇਹ ਸਤਾਰਾਂ ਸੌ ਸਤਾਸੀ ਵਿੱਚ ਅੰਗ ਇੱਕ ਅੰਗਰੇਜ਼ ਨੇ ਬਣਾਇਆ ਸੀ। ਤੇ ਖੜਗਪੁਰ ਦੇ ਭੀੜੇ ਜਿਹੇ ਬਾਜ਼ਾਰ ਤੇ ਭੀੜੇ ਜਿਹੇ ਸ਼ਹਿਰ ਵਿੱਚ ਦੀ ਹੁੰਦੇ ਹੋਏ ਕਹਿੰਦੇ ਕੌਣ ਆ ਗਿਆ? ਪਰਮਿੰਦਰ ਕਲਾਕਾਰ ਆ ਗਿਆ ਬਈ। ਆ ਗਏ ਭਾਜੀ?
ਆ ਗਏ ਜੀ, ਆ ਗਏ। ਸਤਿ ਸ੍ਰੀ ਅਕਾਲ।
ਤੇ ਮੈਨੂੰ ਲਾਈਵ ਲੋਕੇਸ਼ਨ।
ਚਲੋ ਕਲਕੱਤਾ ਘੁਮਾਈਏ ਤੁਹਾਨੂੰ, ਕਚੋਰੀਆਂ ਖਵਾਈਏ, Victoria Memorial, Howrah Bridge, Hooghly Bridge, Dakshineswar Temple, Barnala, Bathinda, Bathinda, Bathinda.
ਸਤਿ ਸ੍ਰੀ ਅਕਾਲ। ਮੈਨੂੰ ਐਂ ਦੱਸ, ਤੇ ਮੈਨੂੰ ਲੋਕੇਸ਼ਨ ਭੇਜੀ, ਨੂੰ ਫੋਨ ਕਰਦਾ ਵੀ ਲੈ ਜਾਓ ਮੈਨੂੰ ਆ ਕੇ।
ਮੈਂ ਭਾਈ ਲੇਟ ਹੋ ਗਿਆ ਸੀ ਤੇ ਬਹਾਨੇ।
ਕਲਕੱਤਾ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਨੌਕਰੀ ਦੀ ਤਲਾਸ਼ ਕਰਦੇ ਹੋਏ ਨੌਜਵਾਨ ਪੇਪਰ ਦੇ ਰਹੇ ਆ ਤੇ ਅਸੀਂ ਭਾਲ ਰਹੇ ਹਾਂ ਟਾਇਰਾਂ ਵਾਲਾ ਲਾਂਬਾ, ਲਾਂਬਾ ਟਾਇਰ ਹਾਊਸ। ਸੋ ਭਾਈ ਟਾਇਰ ਪਵਾਉਣਾ ਮੋਟਰਸਾਈਕਲ ਦਾ ਮਗਲਾ, ਅਠਾਈ ਹਜ਼ਾਰ ਕਿਲੋਮੀਟਰ ਚੱਲ ਗਿਆ ਤੇ ਹੁਣ ਉਹਦਾ ਪਵਾਉਣਾ ਬਣਦਾ ਹੈ।
ਇੰਡੀਆ ਵੀਡੀਓ ਬਣਾਉਣ ਲੱਗੇ।
ਹਾਂਜੀ, ਸ਼ਹਿਰ ਕਲਕੱਤਾ ਦੇ ਵਿੱਚ ਆਪਾਂ ਜਿਹੜਾ ਹੈਗਾ ਟਾਇਰ ਚੇਂਜ ਕਰਾਉਣ ਲੱਗੇ ਆ। ਟਾਇਰ ਲੈ ਲਿਆ ਸੀਗਾ ਤੇ ਟਾਇਰ ਚੇਂਜ ਕਰਨ ਵਾਲਾ ਬਾਈ ਜਿਹੜਾ ਹੈਗਾ ਪਾਨੇ ਚਾਬੀਆਂ ਲਾ ਕੇ ਲੱਗ ਗਿਆ ਮੋਟਰਸਾਈਕਲ ਤੇ।
ਇੱਕ ਗੱਲ ਦੱਸੋ, ਇੱਕ ਬਾਈਕ ਜ਼ਿੰਦਗੀ 'ਚ ਅੱਗੇ ਕਿਉਂ ਨਹੀਂ ਵੱਧ ਸਕਦਾ ਇਕੱਲਾ?
ਕਿਉਂ?
ਕਿਉਂਕਿ it is too tired.
Too tired, too tired, ਬਹੁਤ ਥੱਕਿਆ ਹੋਇਆ, ਟੂ ਟਾਇਰਡ। ਇਹ ਤੜਕੇ ਦਾ ਸਰਕਾਜ਼ਮ ਹੀ ਖੇਡੀ ਜਾਂਦਾ ਮੇਰੇ ਨਾਲ।
ਅਜੇ ਮੈਨੂੰ ਆਹ ਦੱਸੋ ਕਿ ਕਬਰਸਤਾਨ 'ਚ ਇੰਨੀ ਭੀੜ ਕਿਉਂ ਹੁੰਦੀ ਆ?
ਹਾਂ, ਕਬਰਿਸਤਾਨ 'ਚ ਇੰਨੀ ਭੀੜ ਕਿਉਂ ਹੁੰਦੀ ਆ? ਕਿਉਂ?
Because everyone is dying to get there.
Oh my God, everyone is dying to get there. ਮਰਨ ਲਈ ਬੇਤਾਵਲੇ ਨੇ, ਉਤਾਵਲੇ ਨੇ। ਟਾਇਰ ਦੀ ਗੁੱਡੀ ਹੈ ਜਿਹੜੀ ਬਿਲਕੁਲ ਘਸ ਗਈ ਸੀਗੀ, ਪਲੇਨ ਹੀ ਹੋ ਗਿਆ ਸੀਗਾ ਸਪਾਟ। ਸੋ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਬਾਈ,
ਤੇ ਪਰਮਿੰਦਰ ਕਲਕੱਤਾ, ਜਿਨ੍ਹਾਂ ਨੂੰ ਤੁਸੀਂ ਬੰਗਲੌਰ 'ਚ ਆਪਣੀ ਵੀਡੀਓ 'ਚ ਦੇਖਿਆ ਸੀਗਾ, ਤੇ ਸਾਡੀ ਵੈਸੇ ਕਲਕੱਤੇ ਦੀ ਮੁਲਾਕਾਤ ਥੋੜੀ ਜੀ ਘੱਟ ਰਹੀ ਹੈ। ਸੋ ਬਾਈ ਬਿਜ਼ੀ ਰਿਹਾ ਕੰਮਕਾਰ 'ਚ ਤੇ ਹੁਣ ਵੀ ਇਹਨੂੰ ਕੰਮ ਹੈ ਕਿਉਂਕਿ ਇਹਦੀ ਕੰਪਨੀ ਦਾ ਕੰਮ ਹੈ।
ਹਾਂਜੀ, ਲੁਧਿ ਲੁਧਿਆਣੇ ਸ਼ੋਅ ਹੈ ਜੀ
ਲੁਧਿਆਣੇ ਸ਼ੋਅ ਵੀ ਹੈ ਬਾਈ ਦਾ। ਹਾਂ ਬਾਈ ਸ਼ੇਰੋ ਸ਼ਾਇਰੀ ਹੈ।
ਤੇ ਕੱਲ ਜਾਣਾ ਇਸੇ ਤਾਂ ਕਰਕੇ ਅੱਜ ਸੇਵਾ ਨਹੀਂ ਕਰ ਪਾਏ।
ਸੋ ਉਹਦੇ ਟਰੈਵਲ ਪਲਾਨਸ ਕਰ ਰਿਹਾ ਤੇ ਟਾਇਰ ਬਦਲਾਤਾ ਬਾਈ ਨੇ ਮੇਰੇ ਨਾਲ ਆ ਕੇ, ਤੇ ਹੁਣ ਇਹਨੇ ਜਾਣਾ ਹੈਗਾ ਆਫਿਸ। ਥੋੜੀ ਕਾਹਲੀ 'ਚ ਹੈ, ਜ਼ਿਆਦਾ ਕਾਹਲੀ 'ਚ ਹੈ।
ਹਾਂਜੀ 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 you know ਆਹ ਵਾਲੀ।
ਠੀਕ ਹੈ, ਮਿਲਦੇ ਸ਼ਾਮ ਨੂੰ। ਕੱਲ ਆਪਾਂ ਜਿਹੜੇ ਪ੍ਰਿੰਸਪ ਘਾਟ ਤੇ ਆਏ ਸੀ ਤੇ ਪ੍ਰਿੰਸਪ ਘਾਟ ਤੋਂ ਇਹ ਬ੍ਰਿਜ ਦੇਖਿਆ ਸੀਗਾ, ਵਿਦਿਆਸਾਗਰ ਸੇਤੂ, ਜਿਹੜਾ ਕੱਲ ਮੇਨਟੇਨੈਂਸ ਕਰਕੇ ਬੰਦ ਪਿਆ ਸੀ, ਅੱਜ ਉਹ ਆਵਾਜਾਈ ਲਈ ਖੁੱਲ੍ਹਾ ਹੈ। ਤੇ ਅੱਜ ਆਪਾਂ ਉਸ ਦੇ ਉੱਪਰ ਹੁਗਲੀ ਨਦੀ ਨੂੰ ਪਾਰ ਕਰਕੇ ਹਾਵੜਾ ਤੇ ਹਾਵੜਾ ਤੋਂ ਜਾ ਰਹੇ ਹਾਂ botanical garden.
ਆਪਾਂ ਪਹੁੰਚੇ ਹਾਂ ਆਚਾਰਿਆ ਜਗਦੀਸ਼ ਚੰਦਰ ਬੋਸ ਇੰਡੀਅਨ botanical garden, ਤੇ botanical garden ਦੇ ਵਿੱਚ ਵੜਨ ਦੇ ਲਈ ਤੁਹਾਨੂੰ ਲੈਣੀ ਪੈਣੀ ਟਿਕਟ, ਤੇ ਇਹਦੇ ਵਿੱਚ ਹੀ ਹੈਗੀ ਆ ਦਾ ਗ੍ਰੇਟ banyan tree. ਜਿੰਨੇ ਵੀ ਇੱਥੇ ਬੂਟੇ ਨੇ ਤੇ ਜਿੰਨੇ ਵੀ ਪੌਦੇ ਨੇ, ਉਹ ਸਾਰੇ ਮੈਡੀਸਨਲ ਨੇ ਜਾਂ ਉਹਨਾਂ ਦੀ ਕੋਈ ਨਾ ਕੋਈ ਮਹੱਤਤਾ ਹੈ। ਸੋ ਸਾਰੇ ਲਾਏ ਹੋਏ ਆ, botanical garden ਬਣਾਇਆ ਹੋਇਆ, ਬੂਟਿਆਂ ਦਾ garden. ਕੋਈ ਬਾਂਸ ਦਾ ਹੈ ਤੇ ਕੋਈ ਹੋਰ ਹੈ, ਕੋਈ ਕੇਲੇ ਹੈ, ਅਲੱਗ-ਅਲੱਗ ਵੈਰਾਈਟੀ ਦੇ ਹੈ। ਸੋ ਭਾਈ ਜਿਹੜੇ ਬੋਟਨੀ ਨਾਲ ਸੰਬੰਧ ਰੱਖਦੇ ਆ, ਉਹਨਾਂ ਵਾਸਤੇ ਹੁਣ ਇੱਥੇ ਖਾਸ ਮਹੱਤਵ ਹੈ। ਤੇ ਆਪਾਂ ਜਾ ਰਹੇ ਹਾਂ ਸਭ ਤੋਂ ਪੁਰਾਣੀ ਤੇ ਵੱਡੇ banyan tree ਦੇ ਕੋਲੇ। ਤੁਸੀਂ ਦਰਸ਼ਨ ਕਰ ਰਹੇ ਹੋ ਦੋ ਸੌ ਸੱਤਰ ਸੱਤਰ ਸਾਲ ਪੁਰਾਣੀ ਇੱਕ banyan tree ਦੇ, ਤੇ ਉੱਨੀ ਸੌ ਪੱਚੀ ਦੇ ਵਿੱਚ ਇਹਦਾ ਜਿਹੜਾ ਮੇਨ ਫੰਗ ਤਣਾ ਸੀਗਾ, ਉਹ ਫੰਗਸ ਕਰਕੇ ਕੱਢ ਦਿੱਤਾ ਗਿਆ ਸੀਗਾ, ਪਰ ਫਿਰ ਵੀ ਇਹ ਪੌਣੇ ਪੰਜ ਏਕੜ ਦੇ ਵਿੱਚ ਘੇਰਾ ਵਲੀ ਬੈਠਾ ਇੱਕ ਬਹੁਤ ਵੱਡਾ ਪੇੜ ਹੈ। banyan tree, ਬਰਗਦ ਕਹਿ ਦਿੰਦੇ ਹਾਂ ਜਾਂ ਉਹਨੂੰ ਆਪਾਂ ਬੋਹੜ ਕਹਿ ਦਈਏ, ਉਹਦੀ ਕਿਸਮ ਚੋਂ ਹੈ, ਅਤੇ Guinness World ਆਫ record ਦੇ ਵਿੱਚ ਇਹਦਾ ਨਾਮ ਦਰਜ ਹੈ। ਅਤੇ ਜੇ ਆਪਾਂ ਇਹਦੇ ਘੇਰੇ ਦੀ ਤਾਂ ਉਚਾਈ ਦੀ ਗੱਲ ਕਰੀਏ ਤਾਂ ਅੱਸੀ ਫੁੱਟ ਉੱਚੀਆਂ ਇਹਦੀਆਂ ਟਾਹਣੀਆਂ ਗਈਆਂ ਹੋਈਆਂ, ਅਤੇ ਦੂਰੋਂ ਦੇਖਣ 'ਤੇ ਇੱਕ ਜੰਗਲ ਹੀ ਲੱਗਦਾ ਇੱਕ ਤਰ੍ਹਾਂ ਦਾ। ਇਹਦਾ ਘੇਰਾ ਲਗਭਗ ਚਾਰ ਸੌ ਛਿਆਸੀ ਮੀਟਰ ਦਾ ਹੈ, ਜਿਹਨੂੰ ਆਪਾਂ ਗੋਲਾਕਾਰ ਆਕਾਰ ਦੇ ਵਿੱਚ ਕਰਨਾ ਹੋਵੇ ਤਾਂ। ਅਤੇ ਹੁਣ ਇਹਨੂੰ ਬਾਹਰੋਂ ਦੇਖਿਆ ਜਾ ਸਕਦਾ, ਪਰ ਅੰਦਰ ਜਾਣ 'ਤੇ ਪਾਬੰਦੀ ਲਾਤੀ ਹੈ। ਬਾਹਰ ਘੇਰਾ ਬਣਾ ਤਾ ਇੱਕ, ਅਤੇ ਘੇਰੇ ਦੇ ਬਾਹਰ ਬਾਹਰ ਤੁਸੀਂ ਇਹਨੂੰ ਦੇਖ ਸਕਦੇ ਹੋ। ਜਦੋਂ ਦੂਰੋਂ ਦੇਖਦੇ ਹੋ ਤੁਸੀਂ, ਤਾਂ ਦੂਰੋਂ ਦੇਖਣ 'ਤੇ ਤੁਹਾਨੂੰ ਐਂ ਲੱਗਦਾ ਵੀ ਇੱਕ ਤਰ੍ਹਾਂ ਦਾ ਇਹ ਜੰਗਲ ਵਸਿਆ ਹੋਇਆ। ਅਤੇ ਇਸੇ botanical garden ਦੇ ਵਿੱਚ ਤੁਹਾਨੂੰ ਇੱਕ ਗ੍ਰੇਟ ਵਾਟਰ ਲਿਲੀ, ਵੱਡੇ ਵੱਡੇ ਜਿਹੜੇ ਹੈਗੇ ਆ ਪਾਣੀ ਦੇ ਕਮਲ ਦੇ ਫੁੱਲ ਜਿਹੜੇ, ਉਹ ਦਿਖਾਈ ਦੇਣਗੇ। ਅਤੇ ਇਹਨਾਂ ਦੇ ਪੱਤੇ ਤੁਸੀਂ ਦੇਖੋਗੇ, ਜਿਵੇਂ ਵੱਡੀਆਂ ਵੱਡੀਆਂ ਟੋਕਰੀਆਂ ਹੈਗੀਆਂ ਹਰੇ ਰੰਗ ਦੀਆਂ, ਉਹ ਦਿਖਾਈ ਦਿੰਦੀਆਂ। ਕਮਾਲ ਹੈ, ਮੇਰੇ ਲਈ ਇਹ ਦੇਖਣਾ ਇੱਕ ਕਮਾਲ ਦੀ ਤਰ੍ਹਾਂ ਦਾ ਸੀਗਾ। ਆਚਾਰੀਆ ਜਗਦੀਸ਼ ਚੰਦਰ ਬੋਸ ਨਾਂ ਦਾ ਜਿਹੜਾ garden ਹੈ, ਇਹ ਸਤਾਰਾਂ ਸੌ ਸਤਾਸੀ ਵਿੱਚ ਅੰਗ ਇੱਕ ਅੰਗਰੇਜ਼ ਨੇ ਬਣਾਇਆ ਸੀ ਅਤੇ ਸ਼ੁਰੂ ਕੀਤਾ ਸੀ, ਅਤੇ ਉਸ ਤੋਂ ਬਾਅਦ ਹੁਣ ਇਹ ਪੰ ਭਾਰਤ ਸਰਕਾਰ ਜਿਹੜੀ ਹੈ ਉਹਦੀ ਰੱਖ ਰਖਾਅ ਕਰ ਰਹੀ ਹੈ। ਬਹੁਤ ਹੀ ਸ਼ਾਂਤ ਅਤੇ ਸੁੰਦਰ ਹੈ ਇਹ garden, ਦੇਖਣ ਯੋਗ ਹੈ।
ਪੱਛਮ ਦੇ ਵਿੱਚੋਂ ਸੂਰਜ ਮੇਰੇ ਮੱਥੇ ਤੇ ਪੈਂਦਾ ਹੈ ਤੇ ਮੈਂ ਖੜਾ ਰੂਪ ਨਾਰਾਇਣ ਨਦੀ ਦੇ ਪੁਲ ਤੇ। ਰੂਪ ਨਾਰਾਇਣ ਨਦੀ ਜਿਹੜੀ ਹੈਗੀ ਖੜਗਪੁਰ ਤੇ ਕਲਕੱਤਾ ਦੇ ਰਾਹ ਚ ਆਉਂਦੀ ਆ, ਤੇ ਇੱਧਰਲੇ ਪਾਸੇ ਜਾ ਕੇ ਇਹ ਬੇ ਆਫ ਬੰਗਾਲ ਦੇ ਵਿੱਚ ਰਲ ਜਾਂਦੀ ਹੈ। ਇੱਥੇ ਨੇੜੇ ਇੱਕ ਹਲਦੀਆ ਨਾਂ ਦਾ ਪੋਰਟ ਹੈ, ਤੇ ਉਹ ਹਲਦੀਆ ਨਾਂ ਦਾ ਪੋਰਟ ਜਿਹੜਾ ਹੈਗਾ ਇੱਕ ਵੱਡਾ ਵੱਡੀ ਬੰਦਰਗਾਹ ਹੈ। ਭਾਰਤ ਦੇ ਵਿੱਚੋਂ ਜਿਹੜੇ ਬਾਹਰ ਮੁਲਕਾਂ ਨਾਲ ਵਪਾਰ ਹੁੰਦਾ ਸਮੁੰਦਰ ਦੇ ਰਾਹੀਂ, ਉਹ ਇੱਧਰੋਂ ਹੁੰਦਾ। ਕਲਕੱਤਾ ਦੀ ਹਲਦੀਆ ਤੇ ਹਾਵੜਾ ਦੋ ਮਸ਼ਹੂਰ ਬੰਦਰਗਾਹਾਂ ਰਹੀਆਂ, ਤੇ ਫਰੇਮ ਦੇ ਵਿੱਚ ਹਲਦੀਆ ਰੂਪ ਨਾਰਾਇਣ ਨਦੀ ਦੇ ਉੱਪਰ ਰੇਲਵੇ ਪੁਲ ਬਣਿਆ ਹੋਇਆ ਤੇ ਰੇਲਵੇ ਪੁਲ ਦੇ ਉੱਪਰ ਦੀ ਇੱਕ ਰੇਲ ਲੰਘ ਰਹੀ ਹੈ। ਤੇ ਇਹ ਜਿਹੜੀ ਨਦੀ ਆ ਅੱਗੇ ਜਾ ਕੇ ਬੇ ਆਫ ਬੰਗਾਲ ਦੇ ਵਿੱਚ, ਪੱਛਮ ਦੇ ਵਿੱਚ, ਪੂਰਬ ਦੇ ਵਿੱਚ, ਪੱਛਮ ਦੇ ਵਿੱਚ ਨਹੀਂ, ਪੂਰਬ ਦੇ ਵਿੱਚ। ਹੁਣ ਇਹ ਨਦੀਆਂ ਪੂਰਬ ਦੇ ਵਿੱਚ ਬੰਗਾਲ ਦੀ ਖਾੜੀ ਡਿੱਗਦੀਆਂ ਤੇ ਸੂਰਜ ਇੱਧਰ ਪੱਛਮ ਦੇ ਵਿੱਚ ਛਿਪਣ ਨੂੰ ਤਿਆਰ ਹੈ। ਤੇ ਆਪਣਾ ਸਫ਼ਰ ਰਹਿ ਗਿਆ ਜੀ ਲਗਭਗ ਪਝੱਤਰ ਅੱਸੀ ਕਿਲੋਮੀਟਰ ਦਾ। ਵੈਸਟ ਬੰਗਾਲ ਦਾ ਕਾਲੀਘਾਟ ਲੰਘ ਕੇ ਮਦਨੀਪੁਰ ਜ਼ਿਲ੍ਹੇ ਦਾ ਇਲਾਕਾ, ਕਿੱਡਾ ਸੋਹਣਾ ਝੋਨਾ ਖੜਾ ਯਾਰ, ਕਿਆ ਬਾਤ ਹੈ। ਇੱਕ ਹਲਕੀ ਜਿਹੀ ਧੁੰਦ ਜੀ ਛਾਈ ਵੀ ਹੈ ਤਿੰਨ ਕੁ ਵਜੇ ਦੀ, ਜਿਹਦੇ ਕਰਕੇ ਜਿਹੜਾ ਸੂਰਜ ਆ ਉਹ ਵੀ ਇਦਾਂ ਲੱਗ ਰਿਹਾ ਟਿੱਕੀ ਨਿੱਕੀ ਜੀ। ਇਹਦਾ ਕਾਰਨ ਨਹੀਂ ਮੈਨੂੰ ਸਮਝ ਆ ਰਿਹਾ, ਪਰ ਹਲਕੀ ਹਲਕੀ ਜਿਹੜੀ ਧੁੰਦ ਜੀ ਆ ਉਹ ਬਣੀ ਹੋਈ ਹੈ, ਨਮੀ ਜੀ ਵਾਲੀ ਜਿਵੇਂ। ਪਰ ਆ ਖੇਤ ਬਹੁਤ ਸੋਹਣੇ ਆ ਤੇ ਖੇਤਾਂ ਦੇ ਨਾਲ ਲੱਗੇ ਕੇਲਿਆਂ ਦੇ ਦਰਖਤ। ਕੇਲੇ ਬਹੁਤ ਸ਼ੁਰੂ ਹੋ ਗਏ ਇੱਥੇ ਹੁਣ, ਜਿੰਨੇ ਵੀ ਮੈਂ ਦੇਖੇ ਕੇਲਿਆਂ ਦੇ ਹੀ ਆਏ ਆ ਬੂਟੇ। ਤੇ ਪਰਲੇ ਪਾਸੇ ਫੇਰ ਝੋਨਾ, ਉਦੋਂ ਪਰਲੇ ਪਾਸੇ ਇਹਨਾਂ ਦੀ ਜਿਹੜੀ ਹੈਗੀ ਆ ਸਿੱਲੀ ਜੀ ਜਲਵਾਯੂ ਵਾਲੀ ਬਨਸਪਤੀ। ਤੇ ਸਾਹਮਣੇ ਜਾਂਦਾ ਨੈਸ਼ਨਲ ਹਾਈਵੇ ਸੋਲਾਂ। ਮੈਂ ਬਾਰਾਂ ਕਹਿੰਦਾ ਸੀਗਾ ਪਹਿਲਾਂ ਵੀਡੀਓ ਦੇ ਵਿੱਚ, ਸੋਲਾਂ ਹੈ। ਸੋ ਭਾਈ ਦੇਖਣ ਵਾਲੇ ਇਹ ਵੀ ਕਰ ਜਾਂਦੇ ਆ ਵੀ ਤੈਨੂੰ ਪਤਾ ਨਹੀਂ। ਤੇ ਇੱਕ ਬੇਲੀ ਨੇ ਮੈਨੂੰ ਕਿਹਾ ਵੀ ਊਂ ਹੀ ਪਾਗਲਾਂ ਵਾਂਗੂ ਰਾਜ ਹੀ ਘੁੰਮੀ ਜਾਂਦਾ। ਹੋਰ ਯਾਰ ਬਈ ਪਾਗਲ ਹੋ ਗਏ। ਸਮਾਂ ਹੋ ਗਿਆ ਲਗਭਗ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਆਪਾਂ ਖੜਗਪੁਰ ਦੇ ਬੂਹੇ ਤੇ ਖੜੇ ਆ। ਤੇ ਖੜਗਪੁਰ ਦੇ ਬੂਹੇ ਤੇ ਪਹੁੰਚਣ ਵੇਲੇ ਨੂੰ ਜਿਹੜੇ ਸੂਰਜ ਦੇਵਤਾ ਜੀ ਇੱਥੇ ਪ੍ਰਣਾਮ ਕਰ ਗਏ ਜੀ। ਤੇ ਸਾਹਮਣੇ ਇੱਕ ਬੋਰਡ ਲੱਗਿਆ ਹੈਗਾ, ਬਹਿਰਾਗੋੜਾ ਇਕਹੱਤਰ, ਸੰਬਲਪੁਰ ਚਾਰ ਸੌ ਛਿਆਲੀ, ਰਾਏਪੁਰ ਸੱਤ ਸੌ ਸਤਾਰਾਂ ਤੇ ਨਾਗਪੁਰ ਹਜ਼ਾਰ ਕਿਲੋਮੀਟਰ। ਇਹ ਚੇਨਈ ਨੂੰ ਵੀ ਜਾਂਦੀ ਹੈ ਸੜਕ। ਤੇ ਖੜਗਪੁਰ ਪਹੁੰਚਦੇ ਪਹੁੰਚਦੇ ਸੂਰਜ ਆ ਜਿਹੜਾ ਛਿਪ ਗਿਆ। ਪੂਰਬ ਵਾਲੇ ਹਿੱਸੇ ਦੇ ਵਿੱਚ ਜਿਹੜਾ ਸੂਰਜ ਸੂਰਜ ਆਪਣੇ ਨਾਲੋਂ ਅੱਧਾ ਘੰਟਾ ਪੱਚੀ ਮਿੰਟ ਜਿਹੜਾ ਹੈਗਾ ਪਹਿਲਾਂ ਛਿਪ ਜਾਂਦਾ। ਆਪਣੇ ਜਿਹੜੇ ਪੱਛਮੀ ਇਲਾਕੇ ਦੇ ਆਪਾਂ ਰਹਿੰਦੇ ਆ, ਕਿਉਂਕਿ ਮੁਕਤਸਰ ਵੀ ਜਿਹੜਾ ਹੈਗਾ ਉਹ ਪੱਛਮ ਦੀ ਆ ਜਾਂਦਾ ਭਾਰਤ ਦੇ, ਸੋ ਪਹਿਲਾਂ ਛਿਪ ਜਾਂਦਾ ਇੱਥੇ। ਸੋ ਹੁਣ ਆਪਣਾ ਜਿਹੜਾ ਟਿਕਾਣਾ ਹੈਗਾ ਉਹ ਰਹਿ ਗਿਆ ਅੱਠ ਕਿਲੋਮੀਟਰ ਤੇ ਲਗਭਗ ਪੰਜ ਕੁ ਵਜੇ ਨੂੰ ਆਪਾਂ ਜਿਹੜਾ ਆਪਣੇ ਟਿਕਾਣੇ ਤੇ ਹੋਵਾਂਗੇ ਗੁਰੂ ਘਰ। ਖੜਗਪੁਰ ਦੋ ਗੁਰਦੁਆਰੇ ਹੈ ਤੇ ਵੱਡੀ ਆਬਾਦੀ ਸਿੱਖਾਂ ਦੀ ਖੜਗਪੁਰ ਰਹਿੰਦੀ ਹੈ। ਚਲੋ ਭਾਈ ਚੱਲਦੇ ਆ ਟਿਕਾਣੇ ਨੂੰ।
ਖੜਗਪੁਰ ਦੇ ਭੀੜੇ ਜਿਹੇ ਬਾਜ਼ਾਰ ਤੇ ਭੀੜੇ ਸ਼ਹਿਰ ਵਿੱਚ ਦੀ ਹੁੰਦੇ ਹੋਏ, ਤੰਗ ਜਿਹੀਆਂ ਗਲੀਆਂ ਵਿੱਚ ਦੀ ਹੁੰਦੇ ਹੋਏ ਆਪਾਂ ਇਸ ਗੁਰੂ ਘਰ ਪਹੁੰਚ ਗਏ ਹਾਂ। ਗੁਰਦੁਆਰਾ ਸਿੰਘ ਸਭਾ ਖਰੀਦਾ, ਖਰੀਦਾ ਜਗ੍ਹਾ ਦਾ ਨਾਮ ਹੈ, ਏਰੀਏ ਦਾ ਨਾਮ ਹੈ ਤੇ ਖੜਗਪੁਰ ਸ਼ਹਿਰ ਹੈ। ਤੇ ਇੱਥੇ ਆਪਣਾ ਬੁਲਟ ਮੋਟਰਸਾਈਕਲ ਆਪਾਂ ਲਾਤਾ ਗੁਰੂ ਘਰ ਦੇ ਵਿੱਚ। ਤੇ ਇੰਨੀਆਂ ਭੀੜੀਆਂ ਗਲੀਆਂ ਇੱਥੋਂ ਦੀਆਂ, ਪੰਜ ਪੰਜ ਸੱਤ ਸੱਤ ਫੁੱਟ ਭੀੜੀਆਂ। ਤੇ ਗੁਰੂ ਘਰ ਜਿਹੜਾ ਹੈਗਾ ਇੱਥੋਂ ਦੀ ਸਿੱਖ ਸੰਗਤ ਸੰਭਾਲ ਕਰ ਰਹੀ ਹੈ ਇਹਦੀ, ਤੇ ਇਸੇ ਖੜਗਪੁਰ ਦੀ ਕਮੇਟੀ ਜਿਹੜੀ ਹੈਗੀ ਉਹ ਚੰਦਰਕੁੰਨਾ ਗੁਰੂ ਘਰ ਦੀ ਸੰਭਾਲ ਕਰ ਰਹੀ ਹੈ। ਤੇ ਗੁਰੂ ਘਰ ਇੱਦਾਂ ਦਾ ਬਣਿਆ ਹੋਇਆ। ਤੇ ਇੱਥੇ ਗੁਰੂ ਘਰ ਦਾ ਦਰਬਾਰ ਹਾਲ ਹੈ, ਮਹਾਰਾਜ ਪ੍ਰਕਾਸ਼ ਨੇ, ਪਰਲੇ ਪਾਸੇ ਸੇਵਾਦਾਰਾਂ ਦੀ ਰਿਹਾਇਸ਼ ਤੇ ਲੰਗਰ ਹਾਲ ਹੈ। ਜੀ ਲੱਗ ਗਿਆ ਆਪਣਾ ਇੱਥੇ ਵੀ। ਅੱਜ ਦਾ ਆਪਣਾ ਟਿਕਾਣਾ ਜਿਹੜਾ ਹੈਗਾ ਇਸ ਗੁਰਦੁਆਰਾ ਗੁਰੂ ਸਿੰਘ ਸਭਾ ਦੇ ਵਿੱਚ ਹੈ ਤੇ ਇਹ ਖਰੀਦਾ ਨਾਂ ਦੇ ਏਰੀਏ ਦੇ ਵਿੱਚ ਬਣਿਆ ਹੋਇਆ। ਲੰਗਰ ਪਾਣੀ ਆਪਾਂ ਛਕ ਲਿਆ ਤੇ ਮੋਟਰਸਾਈਕਲ ਉੱਥੇ ਲਾ ਲਿਆ ਤੇ ਇੱਕ ਜਿਹੜੀ ਹੈਗੀ ਆ ਮਹਾਰਾਜ ਦੀ ਸੇਵਾ ਉਹ ਬਾਬੇ ਦੇ ਕਹਿਣ 'ਤੇ ਆਪਾਂ ਨਿਭਾਤੀ ਹੈ। ਤੇ ਹੁਣ ਸਮਾਂ ਲਗਭਗ ਦਸ ਵਜੇ ਦਾ ਹੋ ਗਿਆ। ਵੀਡੀਓ ਛੋਟੀ ਰਹੂਗੀ ਕਿਉਂਕਿ ਮੈਂ ਇੱਕ ਸੌ ਪੱਚੀ ਕਿਲੋਮੀਟਰ ਦਾ ਸਫ਼ਰ ਕੀਤਾ ਸਿਰਫ, ਤੇ ਇੱਕ ਸੌ ਪੱਚੀ ਕਿਲੋਮੀਟਰ ਦਾ ਸਫ਼ਰ ਕਰਕੇ ਮੈਂ ਇੱਥੇ ਪਹੁੰਚਿਆ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਬਣੀ। ਤੇ ਜਿਹੜੀਆਂ ਆਹ ਲਾਈਟਾਂ ਦੀ ਰੋਸ਼ਨੀ ਪੈ ਰਹੀ ਹੈ, ਇਹ ਕੀਤੀ ਹੋਈ ਦੀਪਮਾਲਾ ਗੁਰੂ ਘਰ 'ਤੇ ਉਹਦੀ ਪੈ ਰਹੀ ਹੈ। ਤੋ ਕੱਲ੍ਹ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ ਆਪਾਂ ਇੱਥੋਂ ਚੱਲਾਂਗੇ, ਖੜਗਪੁਰ ਦੀ ਜੇਲ੍ਹ ਦੇਖਾਂਗੇ, ਕਹੀਜਲੀ ਜੇਲ੍ਹ, ਕਾਲੇ ਅੰਡੇਮਾਨ ਨਿਕੋਬਾਰ ਦੀ ਜਿਹੜੀ ਕਾਲੇ ਪਾਣੀ ਦੀ ਸਜ਼ਾ ਸੀ ਉਹਦੀ ਜੇਲ੍ਹ। ਫਿਰ ਆਪਾਂ ਉਸ ਤੋਂ ਅੱਗੇ ਚੱਲਾਂਗੇ ਭਦਰਕ, ਭਦਰਕ ਤੋਂ ਅੱਗੇ ਆਪਾਂ ਚੱਲਾਂਗੇ ਕਟਕ। ਸੋ ਕੱਲ੍ਹ ਲਈ ਸਾਰਿਆਂ ਨੂੰ, ਕੱਲ੍ਹ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।